ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਉਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਜੀ ਸਰਵਣ ਕਰ ਰਹੇ ਹੋ ਕਿ ਕਿਵੇਂ ਕਲਕੀ ਅਵਤਾਰ ਜੀ ਜੰਗ ਯੁੱਧ ਲੜ ਰਹੇ ਹਨ ਪਾਪ ਦੇ ਖਿਲਾਫ, ਕਲਯੁਗ ਦੇ ਖਿਲਾਫ। ਆਓ ਅੱਗੇ ਦੇਖਦੇ ਮਹਾਰਾਜ ਫਰਮਾਨ ਕਰਦੇ ਹਨ ਕਿ ਰੰਗ ਸੁਜਾਨ ਸੁਰੰਗੇ ਹੈ ਸਿੰਦੁਰ ਛੂਟੀ ਹੈ ਸੀਸ ਪੇ ਸਰੋਣ ਲੇਲੈ। ਹਾਥੀ ਲਹੂ ਦੇ ਰੰਗ ਵਿੱਚ ਰੰਗੇ ਹੋਏ ਹਨ। ਹਾਥੀ ਵੀ ਸਾਧ ਸੰਗਤ ਜੀ ਇਸ ਜੰਗ ਦੇ ਮੈਦਾਨ ਦੇ ਵਿੱਚ ਲਹੂ ਦੇ ਨਾਲ ਰੰਗੇ ਹੋਏ ਹਨ, ਲੱਥ-ਪੱਥ ਹਨ ਅਤੇ ਉਹਨਾਂ ਦੇ ਸਿਰ ਤੋਂ ਲਹੂ ਦੀ ਲਗਾਤਾਰ ਧਾਰ ਵਗ ਰਹੀ ਹੈ, ਜਿਵੇਂ ਸਾਧ ਸੰਗਤ ਜੀ ਕਿਸੇ ਨੇ ਸਿਰ ਤੇ ਸੰਧੂਰ ਲਗਾਇਆ ਹੋਵੇ, ਇਸ ਤਰ੍ਹਾਂ ਲਗਾਤਾਰ ਉਹ ਧਾਰਾ ਛੁੱਟ ਰਹੀ ਹੈ, ਲਗਾਤਾਰ ਉਹ ਧਾਰ ਖੂਨ ਦੀ ਵਗ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਜ ਗਿਰੇ ਪਟ ਰਾਜ ਕਹੂੰ ਵਿਚਲੇ ਕੁਪ ਕੈ ਕਲ ਕੇ ਅਸ ਇਕੇਲੇ। ਬਾਜ ਕਹੀਏ ਸਾਧ ਸੰਗਤ ਜੀ ਘੋੜਾ, ਕਿਧਰੇ ਰਣਭੂਮੀ ਦੇ ਵਿੱਚ ਘੋੜੇ ਡਿੱਗੇ ਪਏ ਹਨ ਅਤੇ ਕਿਤੇ ਰਾਜੇ ਦੇ ਸੂਰਮੇ ਵਿਚਿਤਰ ਹੋ ਗਏ ਹਨ। ਕਹਿਣ ਤੋਂ ਭਾਵ ਹੈ ਕਿ ਜੋ ਵਿਚਲਿਤ ਹੋ ਗਏ ਹਨ, ਕਿਉਂਕਿ ਇਹਨਾਂ ਦਾ ਕਾਰਨ ਕੀ ਹੈ? ਕਾਰਨ ਇਹਨਾਂ ਦਾ ਇਹ ਹੈ ਕਿ ਕਲਕੀ ਅਵਤਾਰ ਨੇ ਕੁਪ ਕੈ ਕਲ ਕੇ ਅਸ ਕੇਲੇ ਤੋਂ ਭਾਵ ਹੈ ਕੁਪ ਤੋਂ ਕ੍ਰੋਧ ਵਿੱਚ ਆ ਕੇ ਵੀਰ ਰਸ ਵਿੱਚ ਭਰ ਕੇ ਕਲਕੀ ਅਵਤਾਰ ਜਾਣੇ ਅਸ ਕੇਲਾ ਤੋਂ ਭਾਵ ਹੈ ਅਸ ਕਹੀਏ ਤਲਵਾਰ, ਅਸ ਕਹੀਏ ਖੜਗ, ਅਸ ਕਹੀਏ ਕਿਰਪਾਨ, ਉਸ ਦੇ ਨਾਲ ਕੌਤਕ ਕੀਤੇ ਹਨ, ਵਾਰ ਕੀਤੇ ਹਨ। ਇਸ ਤਰ੍ਹਾਂ ਅੱਗੇ ਮਹਾਰਾਜ ਕਹਿੰਦੇ ਹਨ ਕਿ ਚਾਚਰ ਜਾਨ ਕਰੇ ਬਸੁਧਾ ਪਰ ਜੂਝ ਗਿਰੇ ਪਗ ਦਵੈ ਨਾ ਪਿਛੇਲੇ। ਸੰਗਤ ਜੀ ਜੋ ਸੂਰਮੇ ਹਨ ਇਤਨੀ ਫੁਰਤੀ ਨਾਲ ਲੜ ਰਹੇ ਹਨ ਕਿ ਜਿਵੇਂ ਧਰਤੀ ਦੇ ਉੱਪਰ ਗਿੱਧਾ ਪਾ ਰਹੇ ਹੋਣ। ਲੜ ਲੜ ਕੇ ਉਹ ਸੂਰਮੇ ਡਿੱਗ ਤਾਂ ਪੈਂਦੇ ਹਨ, ਪਰ ਕਦੇ ਵੀ ਕਦਮ ਦੋ ਪਿਛਾਂਹ ਨਹੀਂ ਕਰਦੇ ਹਨ, ਅੱਗੇ ਹੀ ਵੱਲ ਨੂੰ ਵੱਧਦੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਾਨਕ ਪਾਨ ਕੈ ਭੰਗ ਮਲੰਗ ਸੋ ਫਾਗਨ ਅੰਤ ਬਸੰਤ ਸੋ ਖੇਲੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਫੱਗਣ ਦੇ ਮਹੀਨੇ ਦੇ ਅੰਤ ਉੱਤੇ ਫਾਗ ਖੇਡ ਕੇ, ਸਾਧ ਸੰਗਤ ਜੀ ਹੋਲੀ ਖੇਡ ਕੇ ਇੱਕ ਦੂਜੇ ਨੂੰ ਜਿਵੇਂ ਰੰਗ ਲਗਾਏ ਹੋਣ, ਇੱਦਾਂ ਖੂਨ ਦੇ ਨਾਲ ਲੱਥ-ਪੱਥ ਹੋ ਕੇ ਖੇਡ ਕੇ ਮਲੰਗ ਭੰਗ ਪੀ ਕੇ ਸੁੱਤੇ ਹੋਏ ਹੋਣ, ਇਸ ਤਰ੍ਹਾਂ ਯੋਧੇ ਸੂਰਮੇ ਰਣ ਮੈਦਾਨ ਦੇ ਵਿੱਚ ਖੂਨ ਦੇ ਨਾਲ ਲੱਥ-ਪੱਥ ਹੋ ਕੇ ਡਿੱਗੇ ਪਏ ਹਨ। ਸਾਧ ਸੰਗਤ ਜੀ ਅੱਗੇ ਮਹਾਰਾਜ ਕਹਿੰਦੇ ਹਨ ਕਿ ਜੇਤਕ ਜੀਤ ਬਚੇ ਸੁ ਸਭੈ ਪਟ ਚੌਪ ਚੜੇ ਚਉ ਉਰਨ ਧਾਏ।
ਜਿਤਨੇ ਵੀ ਸੂਰਮੇ ਜਿਉਂਦੇ ਬਚ ਗਏ ਹਨ, ਉਹ ਉਤਸ਼ਾਹ ਨਾਲ ਭਰ ਕੇ ਫੇਰ ਚੜ੍ਹੇ ਹਨ ਅਤੇ ਕਲਕੀ ਉੱਤੇ ਚੌਹਾਂ ਪਾਸਿਆਂ ਤੋਂ ਹਮਲਾ ਕਰ ਦਿੱਤਾ ਹੈ। ਸਾਧ ਸੰਗਤ ਜੀ, ਜਿਤਨੇ ਵੀ ਯੋਧੇ ਸੂਰਮੇ ਇਸ ਜੰਗ ਯੁੱਧ ਦੇ ਵਿੱਚ ਬਚ ਗਏ ਹਨ, ਸ਼ਹਾਦਤ ਦੇਣ ਤੋਂ ਬਚ ਗਏ ਹਨ, ਸ਼ਹੀਦ ਹੋਣ ਤੋਂ ਬਚ ਗਏ ਹਨ, ਉਹਨਾਂ ਨੇ ਫਿਰ ਇਕੱਠਿਆਂ ਹੋ ਕੇ ਕਲਕੀ ਅਵਤਾਰ ਜੀਆਂ ਦੇ ਉੱਪਰ ਹਮਲਾ ਕਰਨਾ ਕੀਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਨ ਕਮਾਨ ਗਦਾ ਬਰਛੀ ਅਸ ਕਾਢ ਲਏ ਕਰ ਮੋ ਚਮਕਾਏ। ਜਿੰਨੇ ਵੀ ਉਹਨਾਂ ਦੇ ਕੋਲ ਸ਼ਸਤਰ ਅਸਤਰ ਸਨ, ਚਾਹੇ ਉਹ ਬਾਨ ਕਮਾਨ ਗਦਾ ਬਰਛੀ ਤਲਵਾਰ ਕੱਢ ਕੇ ਹੱਥ ਵਿੱਚ ਚਮਕਾਉਂਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਚਾਬਕ ਮਾਰ ਤੁਰੰਗ ਧਸੇ ਰਣ ਸਾਵਨ ਕੀ ਘਟ ਜਿਉ ਕਹਿਰਾਏ। ਘੋੜਿਆਂ ਨੂੰ ਚਾਬਕ ਮਾਰ ਕੇ ਯੁੱਧ ਭੂਮੀ ਵਿੱਚ ਧਸ ਗਏ ਹਨ। ਚਾਬਕ ਕਹੀਏ ਸਾਧ ਸੰਗਤ ਜੀ, ਜਿਸ ਦੇ ਨਾਲ ਘੋੜੇ ਨੂੰ ਅੱਗੇ ਤੋਰਿਆ ਜਾਂਦਾ ਹੈ ਮਾਰ ਕੇ। ਅਤੇ ਸਾਧ ਸੰਗਤ ਜੀ ਇਸ ਤਰ੍ਹਾਂ ਛਾ ਗਏ ਹਨ ਜਿਵੇਂ ਕਿ ਸਾਵਨ ਵਿੱਚ ਬੱਦਲ ਦੀਆਂ ਘਟਾਵਾਂ ਨੇ ਘੇਰਾ ਪਾਇਆ ਹੁੰਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੀ ਕਰ ਲੈ ਕਰ ਵਾਰ ਸੋ ਏਕ ਹਨੇ ਹਰ ਅਨੇਕ ਪਰਾਏ। ਸ੍ਰੀ ਕਲਕੀ ਅਵਤਾਰ ਨੇ ਹੱਥ ਵਿੱਚ ਤਲਵਾਰ ਨੂੰ ਲੈ ਕੇ ਇਹਨਾਂ ਨੂੰ ਮਾਰ ਦਿੱਤਾ ਤੇ ਅਨੇਕਾਂ ਭੱਜ ਗਏ ਹਨ। ਕਲਕੀ ਅਵਤਾਰ ਜੀਆਂ ਨੇ ਹੱਥ 'ਚ ਤਲਵਾਰ ਫੜ ਕੇ ਜਦੋਂ ਘੁਮਾਈ ਹੈ, ਇਹਨਾਂ ਵਿੱਚ ਜੋ ਚੜ੍ਹ ਕੇ ਆਏ ਸਨ ਯੋਧੇ ਸੂਰਮੇ, ਕਈਆਂ ਨੂੰ ਮਾਰ ਦਿੱਤਾ ਅਤੇ ਕਈ ਭੱਜ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਚੀ ਬਿਸੰਭਾਰ ਸਭੈ ਤਬ ਆਯੁਧ ਛੋਰ ਸਭੈ ਪਟ ਭਾਜੇ। ਜਦੋਂ ਕਲਕੀ ਵੱਲੋਂ ਬੇਸੁੱਧ ਕਰ ਦੇਣ ਵਾਲੀ, ਬੇਸੁਰਤ ਕਰ ਦੇਣ ਵਾਲੀ ਮਾਰ ਮਚੀ, ਕਲਕੀ ਅਵਤਾਰ ਜੀਆਂ ਨੇ ਜਦੋਂ ਆਪਣਾ ਕੌਤਕ ਦਿਖਾਇਆ, ਵਾਰ ਕਰਨੇ ਕੀਤੇ ਹਨ, ਤਦ ਸਾਰੇ ਯੋਧੇ ਹਥਿਆਰ ਛੱਡ ਕੇ ਭੱਜ ਗਏ ਹਨ। ਇਸ ਤਰ੍ਹਾਂ ਫੁਰਤੀ ਦੇ ਨਾਲ ਤੇਜ਼ ਤਰਾਰ ਜੋ ਵਾਰ ਹੋ ਰਹੇ ਹਨ, ਉਹਨਾਂ ਨੂੰ ਦੇਖ ਕੇ ਜੋ ਯੋਧੇ ਸੂਰਮੇ ਹਨ, ਸਾਧ ਸੰਗਤ ਜੀ ਮੈਦਾਨ ਛੱਡ ਕੇ ਭੱਜਣ ਲੱਗ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡਾਰ ਹਥਿਆਰ ਉਤਾਰ ਸਨਾਹ ਸੋ ਏਕ ਹੀ ਬਾਰ ਭਜੇ ਨਹੀਂ ਗਾਜੇ। ਯੋਧੇ ਸ਼ਸਤਰਾਂ ਨੂੰ ਸੁੱਟ ਕੇ, ਕਵਚਾਂ ਨੂੰ ਉਤਾਰ ਕੇ ਇੱਕੋ ਵਾਰੀ ਹੀ ਭੱਜ ਗਏ ਹਨ ਅਤੇ ਇੱਕ ਵੀ ਨਹੀਂ ਡਟਿਆ।
ਸਾਧ ਸੰਗਤ ਜੀ, ਹਥਿਆਰਾਂ ਨੂੰ ਪਹਿਲਾਂ ਸੁੱਟਦੇ ਹਨ, ਫਿਰ ਜੋ ਕਵਚ ਪਹਿਨੇ ਹਨ, ਸੁਰੱਖਿਆ ਕਵਚ, ਉਹਨਾਂ ਦਾ ਵੀ ਕਾਫੀ ਭਾਰ ਹੁੰਦਾ ਹੈ, ਜਿਸ ਦੇ ਕਰਕੇ ਭੱਜਣਾ ਔਖਾ ਹੁੰਦਾ ਹੈ। ਇਸ ਕਰਕੇ ਉਹਨਾਂ ਨੂੰ ਉਤਾਰ ਕੇ ਸੁੱਟ ਕੇ ਇੱਕੋ ਵਾਰ ਹੀ ਭੱਜ ਗਏ ਹਨ, ਕਿਤੇ ਰੁਕੇ ਨਹੀਂ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸ੍ਰੀ ਕਲਕੀ ਅਵਤਾਰ ਤਹਾਂ ਗਹਿ ਸ਼ਸਤਰ ਸਭੈ ਇਹ ਭਾਤ ਬਿਰਾਜੇ। ਸ੍ਰੀ ਕਲਕੀ ਅਵਤਾਰ ਸਾਰੇ ਹਥਿਆਰ ਧਾਰਨ ਕਰਕੇ ਉੱਥੇ ਇਸ ਤਰ੍ਹਾਂ ਬਿਰਾਜੇ ਹੋਏ ਹਨ ਕਿ ਜਿਵੇਂ ਮਾਨੋ ਭੂਮ ਆਕਾਸ਼ ਪਤਾਰ ਚਕਿਓ ਸ਼ਬ ਦੇਵ ਅਦੇਵ ਦਊ ਲੱਖ ਲਾਜੇ। ਕਿ ਭੂਮੀ, ਭੂਮੀ ਕਹੀਏ ਧਰਤੀ ਨੂੰ, ਆਕਾਸ਼, ਪਤਾਲ ਹੈਰਾਨ ਹੋ ਰਹੇ ਹਨ ਅਤੇ ਉਹਨਾਂ ਦੀ ਛਵੀ ਨੂੰ ਦੇਖ ਕੇ ਦੇਵਤੇ ਅਤੇ ਦੈਂਤ ਦੋਵੇਂ ਸ਼ਰਮਿੰਦੇ ਹੋ ਰਹੇ ਹਨ, ਕਿਉਂਕਿ ਵੱਡੇ ਵੱਡੇ ਸੂਰਮਿਆਂ ਨੂੰ ਉਹਨਾਂ ਨੇ ਇੱਕ ਹੀ ਵਾਰ ਦੇ ਨਾਲ ਭਜਾ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੇਖ ਭਜੀ ਪ੍ਰਤੀ ਨਾ ਅਰ ਕੀ ਕਲਕੀ ਅਵਤਾਰ ਹਥਿਆਰ ਸੰਭਾਰੇ। ਵੈਰੀ ਦੀ ਸੈਨਾ ਨੂੰ ਭੱਜੀ ਜਾਂਦੀ ਦੇਖ ਕੇ ਕਲਕੀ ਅਵਤਾਰ ਜੀਆਂ ਨੇ ਹੱਥ ਵਿੱਚ ਹਥਿਆਰ ਫੜ ਲਏ ਹਨ। ਸਾਧ ਸੰਗਤ ਜੀ, ਸੈਨਾ ਨੂੰ ਭੱਜੀ ਜਾਂਦਿਆਂ ਦੇਖ ਕੇ ਜੋ ਕਲਕੀ ਅਵਤਾਰ ਜੀ ਹਨ, ਉਹਨਾਂ ਨੇ ਹੱਥ ਦੇ ਵਿੱਚ ਹਥਿਆਰ ਫੜ ਲਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਨ ਕਮਾਨ ਕਿਰਪਾਨ ਗਦਾ ਛਿਨ ਬੀਚ ਸਭੈ ਕਰ ਚੂਰਨ ਡਾਰੇ। ਚਾਹੇ ਉਹ ਬਾਣ, ਕਮਾਨ, ਕਿਰਪਾਨ ਜਾਂ ਗਦਾ ਪਕੜ ਕੇ ਵੈਰੀ ਦੇ ਸਾਰਿਆਂ ਸੂਰਮਿਆਂ ਨੂੰ ਛਿਣ ਭਰ ਵਿੱਚ ਚੂਰ ਚੂਰ ਕਰ ਦਿੱਤਾ ਹੈ ਕਲਕੀ ਅਵਤਾਰ ਜੀਆਂ ਨੇ। ਇਸ ਤਰ੍ਹਾਂ ਉਹ ਜਦੋਂ ਵੀਰ ਰਸ ਦੇ ਵਿੱਚ ਭਰ ਕੇ ਵਾਰ ਕਰਦੇ ਹਨ, ਮਹਾਰਾਜ ਅੱਗੇ ਕਹਿੰਦੇ ਹਨ ਕਿ ਭਾਗ ਚਲੇ ਇਹ ਭਾਤ ਪਟਾ ਜਿਮ ਪੌਣ ਵਹੇ ਦਰੁਮ ਪਾਤ ਨਿਹਾਰੇ। ਯੋਧੇ ਇਸ ਤਰ੍ਹਾਂ ਭੱਜ ਚੱਲੇ ਹਨ ਜਿਵੇਂ ਪੌਣ ਦੇ ਚੱਲਣ ਨਾਲ ਬ੍ਰਿਛਾਂ ਤੋਂ ਪੱਤਰ ਡਿੱਗਦੇ ਹਨ, ਜਿਵੇਂ ਪੱਤਿਆਂ ਵਾਂਗ ਯੋਧੇ ਸੂਰਮੇ ਉੱਥੋਂ ਉੱਡ ਕੇ ਚਲੇ ਗਏ ਹਨ, ਜਿਵੇਂ ਹਨੇਰੀ ਆਉਣ ਦੇ ਨਾਲ ਪੱਤੇ ਝੜ ਕੇ ਡਿੱਗਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੈਨ ਪਰੀ ਕਛ ਮਾਨ ਰਹਿਓ ਨਹਿ ਬਾਨਨ ਡਾਰ ਨਿਧਾਨ ਪਧਾਰੇ। ਅੱਗੇ ਕਲਕੀ ਅਵਤਾਰ ਦੀ ਤਿੱਖੀ ਤਲਵਾਰ ਅਜਿਹੀ ਪਈ ਕਿ ਕਿਸੇ ਦਾ ਵੀ ਮਾਣ ਨਾ ਰਿਹਾ ਤੇ ਅੰਤ ਵਿੱਚ ਬਾਣਾਂ ਨੂੰ ਸੁੱਟ ਕੇ ਭੱਜ ਗਏ ਹਨ। ਜੋ ਵੀ ਉਹਨਾਂ ਦੇ ਕੋਲ ਅਸਤਰ ਸ਼ਸਤਰ ਸਨ, ਉਹ ਕੋਈ ਵੀ ਅਸਰ ਨਹੀਂ ਕਰ ਸਕਿਆ ਕਲਕੀ ਅਵਤਾਰ ਜੀਆਂ ਦੀ ਤਿੱਖੀ ਤਲਵਾਰ ਦੇ ਅੱਗੇ, ਤਾਂ ਸਾਰੇ ਸ਼ਸਤਰ ਸੁੱਟ ਕੇ ਭੱਜ ਗਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸੁਪ੍ਰਿਯ ਸੰਦ ਕਹੂੰ ਭਟ ਮਿਲਤ ਮੁਖ ਮਾਰ ਉਚਾਰਤ। ਕਿਤੇ ਯੋਧੇ ਮਿਲ ਕੇ ਮੂੰਹ ਤੋਂ ਮਾਰੋ ਮਾਰੋ ਪੁਕਾਰਦੇ ਹਨ।
ਅੱਗੇ ਮਹਾਰਾਜ ਕਹਿੰਦੇ ਹਨਗੇ, ਕਹੂੰ ਪਟ ਭਾਜ ਪੁਕਾਰਤ ਆਰਤ। ਕਿਤੇ ਭੱਜੇ ਜਾਂਦੇ ਸੂਰਮੇ ਦੁਖੀ ਹੋ ਕੇ ਪੁਕਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇਤਕ ਜੋਧ ਫਿਰਤ ਦਲ ਗਾਹਤ। ਕਿਤਨੇ ਹੀ ਯੋਧੇ ਦਲਾਂ ਨੂੰ ਗਾਹੁੰਦੇ ਫਿਰਦੇ ਹਨ। ਇਹ ਉਹ ਯੋਧੇ ਹਨ ਜੋ ਕਲਕੀ ਅਵਤਾਰੀਆਂ ਦੇ ਨਾਲ ਮਿਲ ਕੇ ਲੜ ਰਹੇ ਹਨ। ਦੂਸਰੀ ਸਾਈਡ ਸਾਧ ਸੰਗਤ ਜੀ, ਜੋ ਕਲਯੁਗੀ ਦੈਂਤ ਹਨ, ਉਹ ਵੀ ਲੜਨ ਵਾਸਤੇ ਆਏ ਹਨ, ਪਰ ਹੁਣ ਭੱਜਦੇ ਹੋਏ ਦਿਖਾਈ ਦੇ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨਗੇ, ਕੇਤਕ ਜੂਝ ਬਰੰਗਨ ਬਰਿਆਹਤ। ਕਿਤਨੇ ਹੀ ਜੂਝ ਮੋਏ ਹਨ ਅਤੇ ਉਹਨਾਂ ਨੂੰ ਅਪਸਰਾਵਾਂ ਵਿਆਹ ਰਹੀਆਂ ਹਨ। ਚਾਹੇ ਉਹ ਸਾਧ ਸੰਗਤ ਜੀ ਨਿਰਪੱਖ ਹੋਵੇ, ਚਾਹੇ ਉਹ ਵਿਰੋਧੀ ਹੋਵੇ, ਵੈਰੀ ਹੋਵੇ, ਚਾਹੇ ਉਹ ਸੂਰਮਾ ਹੋਵੇ, ਕਲਕੀ ਅਵਤਾਰ ਜੀਆਂ ਦੇ ਨਾਲ ਜੰਗ ਲੜਨ ਵਾਲਾ, ਸਾਥ ਦੇਣ ਵਾਲਾ ਚਾਹੇ ਵਿਰੋਧੀ ਹੈ, ਜੋ ਵੀ ਜੰਗੇ ਮੈਦਾਨ ਦੇ ਵਿੱਚ ਡਟ ਗਿਆ ਉਹ ਸੂਰਮਾ ਹੀ ਹੈ, ਚਾਹੇ ਉਹ ਵੈਰੀ ਦਾ ਕਿਉਂ ਨਾ ਹੋਵੇ, ਆਪਣੇ ਧਰਮ ਵਾਸਤੇ ਬਚਾਉਣ ਦੇ ਲਈ ਜੋ ਲੜ ਰਿਹਾ ਹੈ। ਜਦੋਂ ਸ਼ਹੀਦ ਹੋ ਜਾਂਦੇ ਹਨ, ਮਰ ਗਏ ਹਨ, ਤਾਂ ਉਹਨਾਂ ਨੂੰ ਅਪਸਰਾਵਾਂ ਵਿਆਹ ਰਹੀਆਂ ਹਨ, ਅਪਸਰਾਵਾਂ ਉਹਨਾਂ ਨੂੰ ਵਰ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨਗੇ, ਕਹੂੰ ਬਰ ਬੀਰ ਫਿਰਤ ਸਰ ਮਾਰਤ। ਕਿਤੇ ਯੋਧੇ ਤੀਰ ਮਾਰਦੇ ਫਿਰਦੇ ਹਨ। ਸਰ ਕਹੀਏ ਸਾਧ ਸੰਗਤ ਜੀ ਤੀਰ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਰਣ ਛੋੜ ਭਜਤ ਪਟ ਆਰਤ। ਕਿਤੇ ਸੂਰਮੇ ਬਹੁਤ ਦੁਖੀ ਹੋ ਕੇ ਰਣ ਭੂਮੀ ਵਿੱਚੋਂ ਭੱਜ ਰਹੇ ਹਨ। ਆਰਤ ਤੋਂ ਭਾਵ ਕਹੀਏ ਕਿ ਦੁਖੀ ਹੋ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇਈ ਡਰ ਡਾਰ ਹਨਤ ਰਣ ਜੋਧਾ। ਕਈ ਯੋਧੇ ਡਰ ਨੂੰ ਤਿਆਗ ਕੇ ਯੁੱਧ ਭੂਮੀ ਵਿੱਚ ਵੈਰੀ ਨੂੰ ਸੰਘਾਰਦੇ ਹਨ। ਕਹਿਣ ਤੋਂ ਭਾਵ ਹੈ ਕਿ ਨਿਡਰ ਹੋ ਕੇ ਡਰ ਨੂੰ ਆਪਣੇ ਮਨ ਦੇ ਵਿੱਚੋਂ ਕੱਢ ਕੇ ਯੁੱਧ ਭੂਮੀ ਦੇ ਵਿੱਚ ਆਣ ਕੇ ਵੈਰੀਆਂ ਨੂੰ ਸੰਘਾਰਦੇ ਹਨ, ਉਹਨਾਂ ਨੂੰ ਮਾਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇਈ ਮੁਖ ਮਾਰ ਰਟਤ ਕਰ ਕ੍ਰੋਧਾ। ਕਈ ਕ੍ਰੋਧਵਾਨ ਹੋ ਕੇ ਮੂੰਹ ਚੋਂ ਮਾਰੋ ਮਾਰੋ ਪੁਕਾਰਦੇ ਹਨ। ਗੁੱਸੇ ਦੇ ਵਿੱਚ ਆਣ ਕੇ ਮੂੰਹ ਚੋਂ ਮਾਰੋ ਮਾਰੋ ਦੀਆਂ ਆਵਾਜ਼ਾਂ ਲਾਉਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨਗੇ, ਕੇਈ ਖੱਗ ਖੰਡ ਗਿਰਤ ਰਣ ਛਤਰੀ। ਕਈ ਛਤਰੀ, ਛਤਰੀ ਭਾਵ ਕਿ ਸ਼ਸਤਰਧਾਰੀ ਰਣ ਭੂਮੀ ਵਿੱਚ ਤਲਵਾਰ ਨਾਲ ਟੋਟੇ ਟੋਟੇ ਹੋ ਕੇ ਡਿੱਗ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨਗੇ, ਕੇਤਕ ਭਾਗ ਚਲਤ ਤਰਸ ਅਤਰੀ। ਕਈ ਅਸਤਰਧਾਰੀ, ਛਤਰੀ ਤੋਂ ਭਾਵ ਹੈ ਸ਼ਸਤਰਧਾਰੀ ਅਤੇ ਅਤਰੀ ਤੋਂ ਭਾਵ ਸਾਧ ਸੰਗਤ ਜੀ ਅਸਤਰਧਾਰੀ। ਅਸਤਰ ਉਹ ਹੁੰਦਾ ਹੈ ਜੋ ਨਿਸ਼ਾਨਾ ਬੰਨ੍ਹ ਕੇ ਚਲਾਇਆ ਜਾਂਦਾ ਹੈ ਦੂਰੋਂ।
ਜਿਹੜਾ ਹੱਥ ਦੇ ਵਿੱਚੋਂ ਛੱਡ ਦਿੱਤਾ ਜਾਂਦਾ ਹੈ। ਸ਼ਸਤਰ ਉਹ ਹੈ ਜੋ ਹੱਥ ਦੇ ਵਿੱਚ ਫੜ ਕੇ ਜਿਸ ਨਾਲ ਲੜਿਆ ਜਾਂਦਾ ਹੈ। ਅਤੇ ਉਹ ਅਤਰੀ ਅਸਤਰਧਾਰੀ ਵੀ ਡਰਦੇ ਮਾਰੇ ਭੱਜੇ ਚਲੇ ਜਾ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕੇਤਵਤ, ਕੇਤਕ ਤੋਂ ਭਾਵ ਹੈ ਕਿ ਕਈ, ਕਈ ਨੇ ਭਰਮ ਹੋ ਕੇ, ਕਹਿਣ ਤੋਂ ਭਾਵ ਹੈ ਭੁਲੇਖੇ ਦੇ ਵਿੱਚੋਂ ਬਾਹਰ ਆ ਕੇ, ਜਿਨ੍ਹਾਂ ਨੂੰ ਭਰਮਾਇਆ ਨਹੀਂ ਜਾ ਸਕਦਾ, ਯੁੱਧ ਮਚਾ ਰਹੇ ਹਨ, ਉਹਨਾਂ ਦੇ ਉੱਪਰ ਕੋਈ ਵੀ ਚਾਲ ਨਹੀਂ ਚੱਲ ਰਹੀ, ਭਰਮ ਦੇ ਵਿੱਚ ਨਹੀਂ ਪੈ ਰਹੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਹਵ ਸੀਜ ਦਿਵਾਲਹਿ ਪਾਵਤ, ਯੁੱਧ ਭੂਮੀ ਵਿੱਚ ਸਿੱਝ ਕੇ, ਕਹਿਣ ਤੋਂ ਭਾਵ ਹੈ ਕਿ ਜੂਝ ਕੇ ਸ਼ਹੀਦ ਹੋ ਕੇ ਸਵਰਗ ਦੀ ਪ੍ਰਾਪਤੀ ਕਰ ਰਹੇ ਹਨ ਜੋ ਯੋਧੇ ਸੂਰਮੇ ਹਨ। ਦਿਵਾਲਹਿ ਤੋਂ ਭਾਵ ਹੈ ਕਿ ਸਵਰਗ, ਦਿਵਾਲੈ ਮੰਦਰ ਨੂੰ ਵੀ ਸਾਧ ਸੰਗਤ ਜੀ ਕਹਿੰਦੇ ਹਨ। ਸੋਭ ਦਿਵਾਲਹਿ ਪਾਵਹਿ ਗਏ, ਜਿਵੇਂ ਕਲਕੀ ਅਵਤਾਰ ਜੀਆਂ ਦਾ ਆਗਮਨ ਦੇ ਵੇਲੇ ਜ਼ਿਕਰ ਹੋਇਆ ਸੀ ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਸ਼ਹੀਦ ਹੁੰਦੇ ਹਨ, ਲੜ ਕੇ ਸ਼ਹੀਦ ਹੁੰਦੇ ਹਨ, ਉਹਨਾਂ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ, ਜਨਮ ਮਰਨ ਤੋਂ ਮੁਕਤੀ ਮਿਲ ਜਾਂਦੀ ਹੈ। ਆਓ ਅੱਗੇ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ, ਆਪਣਾ ਹੱਥ ਸਿਰ ਤੇ ਮਿਹਰ ਭਰਿਆ ਰੱਖਣਾ। ਜਿਸ ਨੇ ਸਾਧ ਸੰਗਤ ਜੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ। ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਇੱਕ ਵਾਰੀ ਫਿਰ ਦੁਬਾਰਾ ਬੇਨਤੀ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।